ਗਿਆ, ਜਦੋਂ ਪਤਾ ਚੱਲਿਆ ਕਿ ਉਹਨਾਂ ਦੇ ਘਰ ਦਾ ਇੱਕ ਪੁੱਤ ਜਿਹੜਾ ਹੈ, ਜੋ ਭੋਪਾਲ ਤੋਂ ਆਇਆ ਸੀਗਾ ਆਪਣੀ ਰੱਖੜੀ ਬਣਵਾਉਣ ਦੇ ਲਈ ਭੈਣ ਤੋਂ, ਉਸ ਨੂੰ ਮਾਰ ਦਿੱਤਾ ਗਿਆ ਹੈ। ਫਿਲਹਾਲ ਪੂਰਾ ਮਾਮਲਾ tarn taran ਦੇ ਮੁਰਾਦਪੁਰ ਮੁਹੱਲੇ ਦਾ ਹੈ, ਜਿੱਥੇ ਇੱਕ ਭੈਣ ਕੋਲੋਂ ਰੱਖੜੀ ਬਣਵਾਉਣ ਆਏ ਭਰਾ ਦੀ ਗੁਆਂਢੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਸੋ ਦੱਸ ਦਿੰਦੇ ਹਾਂ ਕਿ ਪੁਲਿਸ ਨੇ 4 ਵਿਅਕਤੀਆਂ ਨੂੰ ਨਾਮਜ਼ਦ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਜੋ ਮਾਮਲਾ ਸਾਹਮਣੇ ਆਇਆ ਹੈ ਬੇਹੱਦ ਹੈਰਾਨ ਕਰਨ ਵਾਲਾ ਔਰ ਦੁਖਦਾਈ ਮਾਮਲਾ ਹੈ ਕਿ ਬੱਚਿਆਂ ਦੀ ਲੜਾਈ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਬੱਚਿਆਂ ਦੀ ਲੜਾਈ ਪਿੱਛੇ ਇੱਕ ਨੌਜਵਾਨ ਨੂੰ ਹੀ ਜਾਨੋਂ ਮਾਰ ਦਿੱਤਾ ਹੈ। ਸੋ ਦੱਸ ਦਿੰਦੇ ਹਾਂ ਕਿ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਜੋ ਸੰਜੂ ਨਾਂ ਦਾ ਨੌਜਵਾਨ ਹੈ, 24 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਇਸ ਨੌਜਵਾਨ ਦੀ, ਜੋ ਭੋਪਾਲ ਵਿਖੇ ਆਪਣੀ ਪਤਨੀ ਨਾਲ ਰਹਿੰਦਾ ਹੈ। ਰੱਖੜੀ ਬੰਨਵਾਉਣ ਦੇ ਲਈ tarn taran ਆਪਣੇ ਘਰ ਪਹੁੰਚਿਆ ਸੀ। ਰੱਖੜੀ ਵਾਲੀ ਰਾਤ 8 ਵਜੇ ਦੇ ਕਰੀਬ ਦੱਸੀ ਜਾ ਰਹੀ ਘਟਨਾ, ਜਿੱਥੇ ਉਸਦੇ ਜੋ ਸੰਜੂ ਹੈ ਔਰ ਗੋਪੀ ਨਾਂ ਦਾ ਇੱਕ ਨੌਜਵਾਨ, ਦੋਵੇਂ ਜਾਣੇ ਘਰੋਂ ਬਾਹਰ ਘੁੰਮਣ ਦੇ ਲਈ ਨਿਕਲੇ ਸਨ ਤਾਂ ਰਾਹ ਦੇ ਵਿੱਚ ਹੀ ਗੁਆਂਢੀਆਂ ਦੇ ਵਿੱਚ ਰਹਿੰਦੇ ਨੌਜਵਾਨਾਂ ਨੇ ਰਸਤਾ ਰੋਕਿਆ। ਉਸ ਤੋਂ ਬਾਅਦ ਸੰਜੂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਨਾਲ ਦੇ ਕਿਹਾ ਜਾ ਰਿਹਾ ਹੈ ਕਿ ਕੁੱਟਮਾਰ ਵੀ ਕੀਤੀ ਹੈ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਗਿਆ। ਗੁੱਝੀਆਂ ਸੱਟਾਂ ਵੀ ਲੱਗੀਆਂ। ਜ਼ਖਮੀ ਹਾਲਤ ਵਿੱਚ ਸੰਜੂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਅੱਜ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਪਰਿਵਾਰ ਦੇ ਵਿੱਚ ਕਾਫੀ ਦੁੱਖ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਬੱਚਿਆਂ ਦੀ ਲੜਾਈ ਜਿਹੜੀ ਹੈ ਉਹ ਖੂਨੀ ਜੰਗ ਬਣ ਗਈ ਹੈ। ਸੋ ਦੱਸ ਦਿੰਦੇ ਹਾਂ ਕਿ ਬੱਚਿਆਂ ਦੀ ਲੜਾਈ ਪਿੱਛੇ ਵੱਡਿਆਂ ਦਾ ਆਪਸ ਦੇ ਵਿੱਚ ਝਗੜਨਾ ਬੇਹੱਦ ਸ਼ਰਮਨਾਕ ਹੈ ਔਰ ਖਾਸ ਤੌਰ ਤੇ ਕਿਸੇ ਦੀ ਜਾਨ ਲੈਣੀ ਉਸ ਤੋਂ ਵੱਡੀ ਜਿਹੜੀ ਗੱਲ ਕਹਿ ਸਕਦੇ ਹਾਂ ਕਿ ਜਾਨ ਲੈਣੀ ਕਿੰਨੀ ਸੌਖੀ ਹੋ ਗਈ ਹੈ, ਚਾਹੇ ਉਹ ਮਾਮੂਲੀ ਜੀ ਗੱਲ ਹੋਵੇ ਜਾਂ ਬੱਚਿਆਂ ਦੀ ਲੜਾਈ ਪਿੱਛੇ, ਕਿਉਂਕਿ ਕੱਲ ਵੀ ਅਸੀਂ ਇੱਕ ਖਬਰ ਚਲਾਈ ਸੀ ਜਿੱਥੇ ਵਿੱਚ ਬੱਚਿਆਂ ਦੀ ਲੜਾਈ ਪਿੱਛੇ ਜਿਹੜੀ ਗੋਲੀਆਂ ਚੱਲ ਗਈਆਂ ਸੀ ਔਰ ਜਿਸ ਇਹਨਾਂ ਗੋਲੀਆਂ ਦੇ ਵਿੱਚ ਇੱਕ ਬੰਦੇ ਦੀ, ਇੱਕ ਮਹਿਲਾ ਦੀ ਮੌਤ ਹੋ ਗਈ ਸੀ ਔਰ ਇੱਕ ਬੱਚੀ ਤੇ ਇੱਕ ਬੰਦਾ ਜਿਹੜਾ ਸੀ ਗੰਭੀਰ ਜ਼ਖਮੀ ਸੀ। ਔਰ ਅੱਜ ਖਬਰ ਜਿਹੜੀ ਹੈ ਉਹ tarn taran ਤੋਂ ਆ ਗਈ, ਜਿੱਥੇ ਬੱਚਿਆਂ ਦੀ ਲੜਾਈ ਪਿੱਛੇ ਨੌਜਵਾਨ ਨੂੰ ਇੰਨਾ ਜ਼ਿਆਦਾ ਕੁੱਟਿਆ, ਲੋਹੇ ਦੀ ਰੋਡਾਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਮਾਰਿਆ ਕਿ ਉਸ ਦੀ ਜ਼ਖਮਾਂ ਦੀ ਤਾਬ ਨਾ ਸਹਿੰਦਾ ਹੋਇਆ ਉਸ ਦੀ ਮੌਤ ਹੋ ਗਈ ਹੈ। ਫਿਲਹਾਲ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਚਾਰੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਨੇ ਔਰ ਜੋ ਪਰਿਵਾਰ, ਜਿਸ ਨੌਜਵਾਨ ਦੀ ਮੌਤ ਹੋਈ ਹੈ ਉਸਦੇ ਭਰਾ ਦੇ ਮੁਤਾਬਕ ਇਸ ਹਮਲੇ ਦੇ ਪਿੱਛੇ ਰੰਜਿਸ਼ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਕਿ ਬੱਚਿਆਂ ਦੀ ਗੁਆਂਢੀ ਦੇ ਬੱਚਿਆਂ ਦੇ ਨਾਲ ਆਪਸ ਵਿੱਚ ਟਕਰਾਅ ਹੋਇਆ ਸੀਗਾ ਔਰ ਇਸੀ ਟਕਰਾਅ ਦੇ ਚੱਲਦੇ ਜਿਹੜਾ ਹੈ ਇਸ ਜਿਹੜੇ ਨੌਜਵਾਨ ਦਾ ਖੂਨ ਕੀਤਾ ਗਿਆ ਹੈ, ਉਸ ਨੂੰ ਮਾਰਿਆ ਗਿਆ ਹੈ। ਫਿਲਹਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਘਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਭੈਣਾਂ ਜਿਹੜੀਆਂ ਨੇ ਉਹ ਭਰਾ ਨੂੰ ਦੁਹਾਈਆਂ ਪਾ ਰਹੀਆਂ ਨੇ ਔਰ ਭੈਣ ਜਿਹੜੀ ਕਿ ਭੈਣਾਂ ਜਿਹੜੀਆਂ ਰੱਖੜੀ ਲਈ ਇੰਤਜ਼ਾਰ ਕਰ ਰਹੀਆਂ ਸੀ ਭਰਾ ਦੀਆਂ, ਉਹ ਭਰਾ ਜਿਹੜਾ ਹੈ ਮੁੜ ਕੋ ਵਾਪਸ ਨਹੀਂ ਆਇਆ, ਕਿਉਂਕਿ ਘਰ ਦੇ ਵਿੱਚ ਭੈਣ ਜਿਹੜੀਆਂ ਸੀ ਇੰਤਜ਼ਾਰ ਕਰ ਰਹੀਆਂ ਸੀ ਭਰਾ ਦਾ, ਪਰ ਭਰਾ ਨੂੰ ਗੁਆਂਢੀਆਂ ਵੱਲੋਂ ਹੀ ਮਾਰ ਦਿੱਤਾ ਗਿਆ ਹੈ। ਫਿਲਹਾਲ ਪਰਿਵਾਰ ਜਿਹੜਾ ਹੈ ਉਹ ਸਾਹਮਣੇ ਆਇਆ ਹੈ ਔਰ ਪਰਿਵਾਰ ਨੇ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖਿਆ ਹੈ ਔਰ ਪੁਲਿਸ ਇਸ ਮਾਮਲੇ ਵਿੱਚ ਕੀ ਕੁਝ ਕਾਰਵਾਈ ਕਰ ਰਹੀ ਹੈ, ਆਓ ਸੁਣਦੇ ਹਾਂ।
कल से आए थे, रखड़ी बांधने के लिए यहाँ पे आए थे। मेरे पति को उन लोगों ने मार दिया। मेरे को कुछ इंसाफ चाहिए आप लोगों से, कुछ कोई हेल्प कीजिए मेरी आप लोग। आपके आगे हाथ जोड़ के विनती है मेरी। मेरी हेल्प करना, आपके आगे ये आ गया।
ओ मेरा रखड़ी मेरी लेकर चलेगा। ओ मेरा सामने भी खत्म होएगा। ओ वीरा इना बेबे बुलाया करती। हम इसको तो लेकर चल दिया। मेरा वीरा नाम है रेखा, ए रेखा बुला ले वीरे को। ये हम तो तीन जने फिरते दिए। संजू रे।
ਕੌਣ ਕੀ ਲੱਗਦਾ ਸੀ ਤੁਹਾਡਾ ਇਹਦਾ? ਸੰਜੂ ਤੁਹਾਡਾ ਕੀ ਲੱਗਦਾ?
ਭਰਾ। ਮੇਰੇ ਤੋਂ ਨਹੀਂ ਬੋਲਣਾ।
ਮੇਰਾ ਨਾਮ ਜਗਦੀਸ਼ ਹੈ। ਬੇਟੇ ਆ ਰੱਖੜੀ ਬੰਨ੍ਹਾਉਣ ਆਏ ਸੀਗਾ, ਸੰਜੂ ਨਾਮ ਹੈਗਾ। ਤੇ ਕੋਈ ਬੱਚਿਆਂ ਦਾ ਨਿੱਕੇ ਨਿੱਕੇ ਦਾ ਝਗੜਾ ਹੋਇਆ ਸੀਗਾ। ਅਸੀਂ ਜਾ ਕੇ ਉਹਨਾਂ ਤੋਂ ਮਾਫੀ ਮੰਗ ਲਿੱਤੀ ਵੀ ਕੋਈ ਗੱਲ ਨਹੀਂ, ਬੱਚੇ ਹੈਗੇ ਆ, ਹਟ ਗਏ। ਉਹਨਾਂ ਨੇ ਮਨ 'ਚ ਰੱਖੀ ਹੈਗੀ, ਉਹਨਾਂ ਨੇ ਮਨ 'ਚ ਰੱਖੀ ਹੈਗੀ। ਤੇ ਮੇਰੇ ਬੇਟੇ ਨਿੱਕੇ ਦੋਨੇ ਬਾਹਰ ਘੁੰਮਣ ਗਏ ਸੀਗੇ ਤੇ ਉਹ ਸ਼ਰਾਬ ਪੀ ਕੇ ਤਿੰਨ ਜਣੇ ਸੀਗੇ, ਤਿੰਨ ਤਾਂ ਭਰਾ ਸੀਗੇ ਤੇ ਇੱਕ ਉਹਨਾਂ ਦਾ ਸਾਲਾ ਸੀਗਾ। ਇਹਨਾਂ ਨੇ ਕੋਈ ਰਾਇ ਕੀਤੀ ਸੀ ਕਿ ਮੇਰੇ ਮੁੰਡੇ ਗਏ ਸੀਗੇ, ਉਹਨਾਂ ਨੂੰ ਮਾਰਨ ਡਹਿ ਪਏ। ਨਿੱਕਾ ਮੁੰਡਾ ਭੱਜਿਆ, ਜਿਹੜਾ ਮੇਰਾ ਭੋਪਾਲ ਤੋਂ ਮੁੰਡਾ ਆਇਆ ਸੀਗਾ ਰੱਖੜੀ ਬੰਨ੍ਹਣ, ਉਹਨਾਂ ਨੇ ਸਾਲਿਆਂ ਨੇ ਮਾਰ ਹੀ ਦਿੱਤਾ, ਖਤਮ ਹੀ ਕਰਤਾ ਹੈਗਾ ਮੇਰੇ ਮੁੰਡੇ ਨੂੰ। ਮੇਰੇ ਮੁੰਡੇ ਖਤਮ ਕਰਤਾ, ਪਤਾ ਨਹੀਂ ਕੀ ਕੀ ਮਾਰਿਆ ਗਿਆ। ਧੌਣ ਮੇਰੇ ਮੁੰਡੇ ਦੀ ਮਰੋੜ ਕੇ ਤੋੜਤੀ ਹੈਗੀ। ਇੱਕ ਉਹਨਾਂ ਦਾ ਜਿਹੜਾ ਸਾਲਾ ਹੈਗਾ, ਉਹਨੇ ਧੌਣ ਮਰੋੜੀ ਹੈਗੀ।
ਛੋਟਾ ਭਰਾ ਸੀ ਮੇਰਾ ਤੇ ਤੇ ਰੱਖੜੀ ਬਣਾਉਣ ਵਾਸਤੇ ਆਇਆ ਸੀ, ਉਹ ਵੀ ਭੋਪਾਲ ਤੋਂ ਆਇਆ ਸੀ। ਤੇ ਸਾਡਾ ਝਗੜਾ ਹੋਇਆ ਬੱਚੇ ਬੱਚਿਆਂ ਦੇ, ਸਾਡਾ ਉਹ ਵੀ ਰਾਜੀਨਾਮਾ ਹੋ ਗਿਆ ਸੀ। ਚਲੋ ਉਹ ਵੀ ਬਹਿ ਗਏ ਤੇ ਅਸੀਂ ਵੀ ਬਹਿ ਗਏ, ਤੇ ਉਹਨਾਂ ਕਿਤੇ ਮਨ 'ਚ ਰੱਖੀ ਸੀ। ਤੇ ਚਲੋ ਸਾਡਾ ਰਾਜੀਨਾਮਾ ਹੋ ਗਿਆ। ਚਲੋ ਬੱਚੇ ਬੱਚੇ ਘੁੰਮਣ ਫਿਰਨ ਵਾਸਤੇ ਚਲੇ ਗਏ ਸੀ 2 ਮਿੰਟ ਵਾਸਤੇ ਬਾਹਰ ਕਿਤੇ ਘੁੰਮਣ, ਤੇ ਉਹਨਾਂ ਨੇ ਤੇ ਸ਼ਰਾਬ ਸ਼ਰੂਬ ਪੀਤੀ ਸਰ। ਤੇ ਸਾਨੂੰ ਪਤਾ ਨਹੀਂ ਜਦੋਂ ਵਾਰਤਾ ਕੀਤੀ ਉਹਨਾਂ ਨੇ, ਸੱਟਾ ਸੁੱਟਾ ਬੜੀ ਪਬਲਿਕ ਵੀ ਛੱਡ ਦੋ ਛੱਡ ਦੋ, ਉਹਨਾਂ ਨੇ ਛੱਡਿਆ ਨਹੀਂ ਸਰ। ਕਿਨੇ ਤੇਰੇ ਮੇਰੇ ਵਰਗੇ ਨੇ ਆ ਕੇ ਘਰੇ ਦੱਸੇ ਵੀ ਤੁਹਾਡੇ ਬੱਚੇ ਨੂੰ ਕੁੱਟਮਾਰ ਹੋਣ ਦੀ। ਜਦੋਂ ਅਸੀਂ ਭੱਜੇ ਵੇ, ਉਹ ਤਾਂ ਮਤਲਬ ਭੱਜ ਗਏ ਸੀ। ਜਦੋਂ ਅਸੀਂ ਬੱਚੇ ਚੁੱਕੇ, ਬੱਚੇ ਨੂੰ ਲੈ ਕੇ ਭੱਜੇ ਸਿਵਲ ਹਸਪੀਟਲ, ਤੇ ਉੱਥੇ ਵੇਖਿਆ ਤਾਂ ਬੱਚਾ ਖਤਮ ਹੋ ਗਿਆ ਸੀ ਸਰ। ਪਰ ਉਹਨੂੰ ਕੁਛ ਨਹੀਂ, ਸਾਨੂੰ ਇਨਸਾਫ ਚਾਹੀਦਾ। ਜਿਨ੍ਹਾਂ ਨੇ ਵਾਰਤਾ ਕੀਤੀ, ਤਿੰਨ ਤੇ ਭਰਾ ਸੀ, ਇੱਕ ਉਹਨਾਂ ਦਾ ਸਾਲਾ, ਇੱਕ ਤੇ ਨਾਂ ਸੰਜੂ ਸੀ, ਇੱਕ ਤੇ ਨਾਂ ਮਿਰਜ਼ਾ ਸੀ, ਇੱਕ ਤੇ ਨਾਮ ਵੀ ਸ਼ੰਭੂ ਸੀ, ਤੇ ਜਿਹੜਾ ਉਹਨਾਂ ਦਾ ਸਾਲਾ ਉਹਦਾ ਨਾਂ ਵੀ ਸੁਭਾਸ਼ ਸੀ ਸਰ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਸਰ, ਪੁਲਿਸ ਤੇ ਸਾਡੀ ਬੜੀ ਸਹਾਇਤਾ ਕਰਨ ਦੀ, ਪਰ ਪੁਲਿਸ ਪ੍ਰਸ਼ਾਸਨ ਪੂਰੀ ਮਦਦ ਕਰਨ ਦੀ ਸਾਡੀ ਸਰ, ਪਰ ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਸਰ ਸਾਨੂੰ, ਹੋਰ ਕੁਛ ਨਹੀਂ ਚਾਹੀਦਾ ਸਰ ਸਾਨੂੰ।
ਇਹ ਮਿਤੀ 18/8/24 ਨੂੰ ਉੱਥੇ ਮਰਾਦਪੁਰੇ 'ਚ ਝੁੱਗੀਆਂ 'ਚ ਰਹਿੰਦੇ ਆ ਰਾਜਸਥਾਨੀ ਪ੍ਰਵਾਸੀ ਆ ਕੇ, ਤੇ ਉਹਨਾਂ ਦਾ ਬੱਚੇ ਦੀ ਕੋਈ ਲੜਾਈ ਨੂੰ ਲੈ ਕੇ ਆਪਸ 'ਚ ਝਗੜਾ ਹੋਇਆ ਸੀ, ਜਿਸ 'ਚ ਸੰਜੂ ਸਨ of Jagdish ਦੀ ਜਿਹੜੀ ਆ ਉਹ ਮੌਤ ਹੋ ਗਈ ਝਗੜੇ ਦੌਰਾਨ। ਉਹਦੇ ਸਬੰਧ 'ਚ ਮੁਕੱਦਮਾ ਨੰਬਰ 159 ਅੰਡਰ ਸੈਕਸ਼ਨ 103 BNS ਤਹਿਤ ਦਰਜ ਕੀਤਾ ਵਾ, ਜਿਹਦੇ 'ਚ ਇੱਕ ਦੋਸ਼ੀ ਮੇਨ ਜਿਹੜਾ ਸੀ ਸੰਜੂ ਸਨ of Banwari, ਉਹਨੂੰ ਗ੍ਰਿਫਤਾਰ ਕਰ ਲਿਆ ਵਾ ਤੇ ਤਿੰਨ ਹੋਰ ਇਹਦੇ 'ਚ ਦੋਸ਼ੀ ਨਾਮਜ਼ਦ ਹੈ, ਜਿਨ੍ਹਾਂ ਲਈ ਰੇਡ ਕੀਤੇ ਜਾ ਰਹੇ ਆ ਤੇ ਜਲਦੀ ਗ੍ਰਿਫਤਾਰ ਕੀਤਾ ਜਾਊਗਾ।